ਸੌ ਰੁਪਏ ਕਿਲੋ।
ਹਾਂਜੀ, ਸੰਗਲ ਵਗੈਰਾ ਮਿਲ ਜਾਂਦੀ ਹੈ ਨੱਬੇ, ਸੌ, ਇੱਕ ਸੌ ਵੀਹ, ਜਿਵੇਂ ਚੀਜ਼ ਹੋਵੇ ਰੇਟ ਹੋਏਗਾ।
ਤੇ ਠੀਕ ਹੈ ਜੀ, ਉਵੇਂ ਦਾ ਰੇਟ ਹੋਏਗਾ।
ਹਾਂਜੀ, ਉਹ ਕੁਆਲਿਟੀ ਹੋਏਗੀ, ਉਹ ਲੈਂਥ ਮਿਲ ਜਾਏਗੀ, ਜਿੰਨੀ ਮਰਜ਼ੀ ਲੈਂਥ ਲਓ।
ਠੀਕ ਠੀਕ ਹੈ। ਜਿਵੇਂ ਆਹ ਨਵੇਂ ਜੈਕ ਹੈ ਜੀ ਆਪਣੇ ਕੋਲੇ, ਹਨਾ, ਨਵੇਂ ਹੀ ਨੇ।
ਨਵੇਂ ਜੀ ਕੰਪਨੀ ਰੇਟ ਮਿਲ ਜਾਏਗਾ, ਆਪਣਾ ਹੋਲਸੇਲ ਰੇਟ ਹੀ ਹੈ।
ਠੀਕ ਹੈ ਜੀ,
ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ, ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਹੈ, ਅਲੱਗ ਅਲੱਗ ਰੇਟ ਹੈ ਸਭ ਦੇ।
ਠੀਕ ਹੈ ਜੀ। ਉਸ ਉਸੇ ਤਰੀਕੇ ਦੇ ਆਹ ਗੋਟੀ ਸੈੱਟ ਨੇ, ਜਿਵੇਂ ਆਹ ਛੋਟੇ ਆ ਗਏ ਜੀ, ਇਹਨਾਂ ਵਿੱਚ ਪੇਚਕਸ।
ਹਾਂਜੀ, ਇਹ ਇਹ ਢਾਈ ਸੌ ਤਿੰਨ ਸੌ ਦੀ ਰੇਂਜ ਹੈ।
ਠੀਕ ਹੈ ਜੀ। ਆਹ ਵਾਲਾ ਜੀ,
ਇਹ ਸਪੈਸ਼ਲ ਸੈੱਟ ਹੈ ਜੀ, ਇਹ ਬੱਤੀ ਸੌ ਰੁਪਏ ਵੇਚਦੇ ਹਾਂ ਆਪਾਂ ਤੁਹਾਨੂੰ, ਬਸ ਡਿਸਕਾਊਂਟ ਕਰਕੇ ਲਗਾ ਦਾਂਗੇ ਮੌਕੇ ਤੇ।
ਇਹ ਇਹ ਟੋਟਲ ਕਿੰਨੇ ਇਹਦੇ ਵਿੱਚ ਗੋਟੀ ਸੈੱਟ ਹੈ?
ਇੱਕ ਸੌ ਅੱਠ ਪੀਸ ਹੁੰਦੇ ਜੀ ਇਹ।
ਇੱਕ ਸੌ ਅੱਠ ਪੀਸ ਦਾ ਬੱਤੀ ਤੇਤੀ ਸੌ ਰੁਪਿਆ ਲੱਗੇਗਾ।
ਹਾਂਜੀ ਹਾਂਜੀ, ਬਾਕੀ ਡਿਸਕਾਊਂਟ ਕਰਕੇ ਲਗਾ ਦਾਂਗੇ, ਕੋਈ ਐਸੀ ਗੱਲ ਨਹੀਂ ਹੈ।
ਅੱਛਾ, ਡਿਸਕਾਊਂਟ ਹੋ ਜਾਏਗਾ। ਉਸ ਤੋਂ ਬਾਅਦ ਆਹ ਵਾਲਾ ਜੀ, ਇਹ ਹਜ਼ਾਰ ਬਾਰਾਂ ਸੌ ਚ।
ਇਹ ਹਜ਼ਾਰ ਬਾਰਾਂ ਸੌ ਰੇਂਜ ਹੈ ਜੀ।
ਉਸੇ ਤਰੀਕੇ ਦੇ ਜਿਵੇਂ ਆਹ ਪੇਚਕਸ ਹੈ, ਇਹ ਕੀ ਰੇਂਜ 'ਚ ਆ ਜਾਂਦੇ ਜੀ?
ਇਹ ਵੀ ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਕੋਈ ਡੇਢ ਸੌ ਦਾ, ਅਲੱਗ ਅਲੱਗ ਰੇਟ ਹੈ ਇਹਨਾਂ ਦੇ।
ਠੀਕ ਹੈ ਜੀ। ਉਸੇ ਤਰੀਕੇ ਨਾਲ ਆਹ ਟੂਲ ਆ ਗਿਆ ਜੀ, ਇਹ ਕੀ ਰੇਟ ਮਿਲਣਗੇ ਜੀ ਆਪਣੇ ਤੋਂ?
ਇਹ ਵੀ ਜੀ ਪਹਿਲਾਂ ਵੇਚਦੇ ਸੀ ਦੋ ਸੌ ਰੁਪਏ ਕਿਲੋ, ਹੁਣ ਤੁਹਾਡੀ ਵੀਡੀਓ ਬਣ ਰਹੀ ਹੈ, ਹੁਣ ਇੱਕ ਸੌ ਅੱਸੀ ਰੁਪਏ ਕਰਤਾ ਆਪਾਂ ਨੇ ਰੇਟ ਦਾ।
ਠੀਕ ਠੀਕ ਹੈ ਜੀ, ਇੱਕ ਸੌ ਅੱਸੀ ਰੁਪਏ ਕਿਲੋ।
ਇੱਕ ਸੌ ਅੱਸੀ ਰੁਪਏ ਕਿਲੋ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ। ਜਿਵੇਂ ਆਹ ਹੁੱਕਾਂ ਵੀ ਪਈਆਂ ਆਪਣੇ ਕੋਲੇ, ਇਹ ਵੀ?
ਹੁੱਕਾ ਇਹ ਸੌ ਰੁਪਏ ਕਿਲੋ, ਜਿਹੜੇ ਮਰਜ਼ੀ ਟਰੈਕਟਰ ਦੀ ਲਓ।
ਠੀਕ ਹੈ ਜੀ, ਇਹ ਸੌ ਰੁਪਏ ਕਿਲੋ।
ਸੌ ਰੁਪਏ ਕਿਲੋ, ਜਿਹੜੇ ਮਰਜ਼ੀ ਟਰੈਕਟਰ ਦੀ, ਮਹਿੰਦਰਾ, ਸਵਰਾਜ, ਸੋਨਾ।
ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਅੰਦਰ।
ਕਿਹੜਾ ਵੱਡੇ ਵਾਲਾ
ਅੱਜ ਆਪਾਂ ਪਹੁੰਚੇ ਜੀ ਗਿਆਨੀ ਹਾਰਡਵੇਅਰ ਸਟੋਰ, ਤਿੰਨ ਸੌ ਤਿਰਾਸੀ ਨੰਬਰ ਦੁਕਾਨ।
ਦੋ ਵਜੇ
ਠੀਕ ਹੈ, ਨੰਬਰ ਇੱਥੇ ਵੀ ਚਾਲੂ ਹੈ ਜੀ, ਸਕਰੀਨ ਤੇ ਲਾਉਂਦੇ ਬਹੁਤ ਜ਼ਿਆਦਾ ਫੋਨ ਆਉਂਦੇ ਜੀ। ਤੁਹਾਨੂੰ ਸਾਰੇ ਟੋਚਨ ਸੰਗਲ ਸਾਰਿਆਂ ਬਾਰੇ ਜਾਣਕਾਰੀ ਜਿਹੜੀ ਦਿੰਦੇ ਆ ਅੱਜ, ਚੈਨ ਕੁੱਪੀਆਂ, ਤੇਲ ਕੁੱਪੀਆਂ, ਸਾਰਾ ਕੁਝ ਹੀ, ਗੋਟੀ ਸੈੱਟ ਜਿੰਨਾ ਵੀ ਕੁਝ ਹੋਇਆ ਸਾਰਾ ਕੁਝ ਦਿੰਦੇ ਆ।
ਉਹ ਚੁੰਮਟੂ ਮੰਗਵਾਉਣਾ, ਉਹ ਲੁਧਿਆਣੇ ਆਉਣਗੇ, ਲੇਟ ਆ ਗਿਆ, ਮੰਗਲਵਾਰ ਆਏਗਾ।
ਹੋਰ ਕੀ ਹਾਲ ਹੈ ਜੀ?
ਆਓ ਜੀ।
ਆਏ ਜੀ। ਤੇ ਪਹਿਲਾਂ ਆਪਣਾ ਨਾਮ ਤੇ ਮਾੜਾ ਐਡਰੈਸ ਜ਼ਰੂਰ ਦੱਸੋ ਜੀ।
ਆਪਣਾ ਇਹ ਗਿਆਨੀ ਹਾਰਡਵੇਅਰ ਸਟੋਰ, ਕਬਾੜੀ ਮਾਰਕੀਟ, ਗੁਰੂ ਤੇਗ ਬਹਾਦਰ ਮਾਰਕੀਟ, ਪਟਿਆਲਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਮਾਰਕੀਟ ਹੈ ਇਹ, ਏਸ਼ੀਆ ਦੀ ਵੱਡੀ ਮਾਰਕੀਟ ਹੈ।
ਤੇ ਹੁਣ ਠੀਕ ਹੈ ਜੀ। ਤੇ ਜੇ ਹੁਣ ਵੀਰੇ ਆਪਣੇ ਟੂਲ ਦੀ ਗੱਲ ਕਰੀਏ, ਟੂਲ ਕਿਹੜਾ ਕਿਹੜਾ ਮਿਲਦਾ ਜੀ ਆਪਣੇ ਕੋਲ?
ਟੂਲ ਵਿੱਚ ਹੀ ਆਪਣੇ ਕੋਲ ਆਰਮੀ ਦਾ ਵੀ ਆਉਂਦਾ ਹੈ, ਨਵਾਂ ਵੀ ਆਉਂਦਾ, ਪੁਰਾਣਾ, ਹਰ ਤਰ੍ਹਾਂ ਡਿਸਪੋਜ਼ਲ ਵਗੈਰਾ ਸਭ ਕੁਝ ਹੁੰਦਾ ਹੈ।
ਠੀਕ ਹੈ ਜੀ। ਜਿਵੇਂ ਆਹ ਟੂਲ ਆ ਗਿਆ ਜੀ, ਇਹ ਕੀ ਰੇਟ ਮਿਲਣਗੇ ਜੀ ਆਪਣੇ ਤੋਂ?
ਇਹ ਵੀ ਜੀ ਪਹਿਲਾਂ ਵੇਚਦੇ ਸੀ ਦੋ ਸੌ ਰੁਪਏ ਕਿਲੋ, ਹੁਣ ਤੁਹਾਡੀ ਵੀਡੀਓ ਬਣ ਰਹੀ ਹੈ, ਹੁਣ ਇੱਕ ਸੌ ਅੱਸੀ ਰੁਪਏ ਕਰਤਾ ਆਪਾਂ ਨੇ ਰੇਟ ਦਾ।
ਠੀਕ ਠੀਕ ਹੈ ਜੀ, ਇੱਕ ਸੌ ਅੱਸੀ ਰੁਪਏ ਕਿਲੋ।
ਇੱਕ ਸੌ ਅੱਸੀ ਰੁਪਏ ਕਿਲੋ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ। ਜਿਵੇਂ ਆਹ ਹੁੱਕਾਂ ਵੀ ਪਈਆਂ ਆਪਣੇ ਕੋਲੇ, ਇਹ ਵੀ?
ਹੁੱਕਾ ਇਹ ਸੌ ਰੁਪਏ ਕਿਲੋ, ਜਿਹੜੇ ਮਰਜ਼ੀ ਟਰੈਕਟਰ ਦੀ ਲਓ।
ਠੀਕ ਹੈ ਜੀ, ਇਹ ਸੌ ਰੁਪਏ ਕਿਲੋ।
ਸੌ ਰੁਪਏ ਕਿਲੋ, ਜਿਹੜੇ ਮਰਜ਼ੀ ਟਰੈਕਟਰ ਦੀ, ਮਹਿੰਦਰਾ, ਸਵਰਾਜ, ਸੋਨਾਲੀਕਾ, ਜੌਂਡੀਅਰ, ਅਰਜਨ, ਜਿਹੜੀ ਮਰਜ਼ੀ ਲਓ, ਸੌ ਰੁਪਏ ਕਿਲੋ।
ਠੀਕ ਹੈ ਜੀ, ਠੀਕ ਹੈ ਜੀ,
ਜੈਕ ਵਗੈਰਾ ਪਏ ਆ ਸੌ ਰੁਪਏ ਕਿਲੋ, ਮਿਲਟਰੀ ਦੇ ਜੈਕ ਹੈ।
ਠੀਕ ਹੈ ਜੀ। ਮਿਲਟਰੀ ਦੇ ਜੈਕ ਹੈ, ਸੌ ਰੁਪਏ ਕਿਲੋ।
ਹਾਂਜੀ, ਸੰਗਲ ਵਗੈਰਾ ਮਿਲ ਜਾਂਦੀ ਹੈ ਨੱਬੇ, ਸੌ, ਇੱਕ ਸੌ ਵੀਹ, ਜਿਵੇਂ ਚੀਜ਼ ਹੋਵੇ ਰੇਟ ਹੋਏਗਾ।
ਤੇ ਠੀਕ ਹੈ ਜੀ, ਉਵੇਂ ਦਾ ਰੇਟ ਹੋਏਗਾ।
ਹਾਂਜੀ, ਉਹ ਕੁਆਲਿਟੀ ਹੋਏਗੀ, ਉਹ ਲੈਂਥ ਮਿਲ ਜਾਏਗੀ, ਜਿੰਨੀ ਮਰਜ਼ੀ ਲੈਂਥ ਲਓ।
ਠੀਕ ਠੀਕ ਹੈ। ਜਿਵੇਂ ਆਹ ਨਵੇਂ ਜੈਕ ਹੈ ਜੀ ਆਪਣੇ ਕੋਲੇ, ਹਨਾ, ਨਵੇਂ ਹੀ ਨੇ।
ਨਵੇਂ ਜੀ ਕੰਪਨੀ ਰੇਟ ਮਿਲ ਜਾਏਗਾ, ਆਪਣਾ ਹੋਲਸੇਲ ਰੇਟ ਹੀ ਹੈ।
ਠੀਕ ਹੈ ਜੀ,
ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ, ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਹੈ, ਅਲੱਗ ਅਲੱਗ ਰੇਟ ਹੈ ਸਭ ਦੇ।
ਠੀਕ ਹੈ ਜੀ। ਉਸ ਉਸੇ ਤਰੀਕੇ ਦੇ ਆਹ ਗੋਟੀ ਸੈੱਟ ਨੇ, ਜਿਵੇਂ ਆਹ ਛੋਟੇ ਆ ਗਏ ਜੀ, ਇਹਨਾਂ ਵਿੱਚ ਪੇਚਕਸ।
ਹਾਂਜੀ, ਇਹ ਇਹ ਢਾਈ ਸੌ ਤਿੰਨ ਸੌ ਦੀ ਰੇਂਜ ਹੈ।
ਠੀਕ ਹੈ ਜੀ। ਆਹ ਵਾਲਾ ਜੀ,
ਇਹ ਸਪੈਸ਼ਲ ਸੈੱਟ ਹੈ ਜੀ, ਇਹ ਬੱਤੀ ਸੌ ਰੁਪਏ ਵੇਚਦੇ ਹਾਂ ਆਪਾਂ ਤੁਹਾਨੂੰ, ਬਸ ਡਿਸਕਾਊਂਟ ਕਰਕੇ ਲਗਾ ਦਾਂਗੇ ਮੌਕੇ ਤੇ।
ਇਹ ਇਹ ਟੋਟਲ ਕਿੰਨੇ ਇਹਦੇ ਵਿੱਚ ਗੋਟੀ ਸੈੱਟ ਹੈ?
ਇੱਕ ਸੌ ਅੱਠ ਪੀਸ ਹੁੰਦੇ ਜੀ ਇਹ।
ਇੱਕ ਸੌ ਅੱਠ ਪੀਸ ਦਾ ਬੱਤੀ ਤੇਤੀ ਸੌ ਰੁਪਿਆ ਲੱਗੇਗਾ।
ਹਾਂਜੀ ਹਾਂਜੀ, ਬਾਕੀ ਡਿਸਕਾਊਂਟ ਕਰਕੇ ਲਗਾ ਦਾਂਗੇ, ਕੋਈ ਐਸੀ ਗੱਲ ਨਹੀਂ ਹੈ।
ਅੱਛਾ, ਡਿਸਕਾਊਂਟ ਹੋ ਜਾਏਗਾ। ਉਸ ਤੋਂ ਬਾਅਦ ਆਹ ਵਾਲਾ ਜੀ, ਇਹ ਹਜ਼ਾਰ ਬਾਰਾਂ ਸੌ ਚ।
ਇਹ ਹਜ਼ਾਰ ਬਾਰਾਂ ਸੌ ਰੇਂਜ ਹੈ ਜੀ।
ਉਸੇ ਤਰੀਕੇ ਦੇ ਜਿਵੇਂ ਆਹ ਪੇਚਕਸ ਹੈ, ਇਹ ਕੀ ਰੇਂਜ 'ਚ ਆ ਜਾਂਦੇ ਜੀ?
ਇਹ ਵੀ ਕੋਈ ਸੌ ਦਾ, ਕੋਈ ਇੱਕ ਸੌ ਵੀਹ ਦਾ, ਕੋਈ ਡੇਢ ਸੌ ਦਾ, ਅਲੱਗ ਅਲੱਗ ਰੇਟ ਹੈ ਇਹਨਾਂ ਦੇ।
ਠੀਕ ਹੈ ਜੀ। ਉਸੇ ਤਰੀਕੇ ਨਾਲ ਵੀਰੇ ਮੰਨ ਲਓ ਵੇਖਿਆ ਇੱਧਰ ਆਪਣੇ ਕੋਲ ਕਾਫੀ ਸਮਾਨ ਹੈ, ਹਨਾ, ਤੇ ਇਹ ਇਹ ਸਾਰਾ ਮੰਨ ਲਓ ਇੱਕ ਸੌ ਅੱਸੀ ਰੁਪਏ ਦੋਗੇ ਜੀ?
ਹਰ ਚੀਜ਼ ਦਿਖਾ ਦਿਓ ਉਹਨਾਂ ਨੂੰ, ਗੋਟੇ ਗੋਟੇ ਪਏ ਤੋੜ ਕੇ ਆਈ ਹੈ। ਨਹੀਂ ਨਹੀਂ, ਚਾਬੀ ਪਾਣੇ ਇੱਕ ਸੌ ਅੱਸੀ ਰੁਪਏ ਕਿਲੋ ਹੈ, ਪਿੰਨਾ ਇੱਕ ਸੌ ਵੀਹ ਰੁਪਏ ਕਿਲੋ ਹੈ ਤੇ ਗੋਟੀਆਂ ਚਾਰ ਸੌ ਰੁਪਏ ਕਿਲੋ ਹੈ।
ਅੱਛਾ ਜੀ, ਠੀਕ ਠੀਕ ਹੈ ਜੀ। ਤੇ ਜਿਵੇਂ ਹਥੌੜੇ ਵਗੈਰਾ ਆ ਗਏ ਜੀ?
ਹਥੌੜੇ ਇੱਕ ਸੌ ਵੀਹ ਰੁਪਏ ਕਿਲੋ ਹੈ, ਵਧੀਆ ਮਾਲ ਮਿਲਟਰੀ ਵਾਲਾ। ਹਲਕਾ ਮਾਲ ਸੌ ਰੁਪਏ ਕਿਲੋ ਹੈ, ਵਧੀਆ ਇੱਕ ਸੌ ਵੀਹ ਰੁਪਏ ਕਿਲੋ ਹੈ।
ਠੀਕ ਠੀਕ ਹੈ ਜੀ। ਆਹ ਚੈਨ ਕੁੱਪੀਆਂ ਆ ਗਈਆਂ ਜੀ, ਇਹ ਕਿੰਨੇ ਟਨ ਤੱਕ ਹੈ?
ਚੈਨ ਕੁੱਪੀ ਵੀ ਜੀ ਕੁਆਲਿਟੀ ਦੇ ਹਿਸਾਬ ਨਾਲ, ਕੰਡੀਸ਼ਨ ਦੇ ਹਿਸਾਬ ਨਾਲ ਹੁੰਦੀ ਹੈ।
ਠੀਕ ਹੈ ਜੀ,
ਵਧੀਆ ਲੋਗੇ ਤਾਂ ਥੋੜੀ ਮਹਿੰਗੀ ਹੋ ਜਾਂਦੀ ਹੈ, ਸਸਤੀ ਲੋਗੇ ਡੇਢ ਸੌ ਰੁਪਏ ਕਿਲੋ ਦੀ ਐਵਰੇਜ ਆ ਜਾਂਦੀ ਹੈ।
ਠੀਕ ਹੈ ਜੀ। ਉਸੇ ਤਰੀਕੇ ਨਾਲ ਡਰਾਵਰਸ ਪਈਆਂ ਜੀ, ਇਹ ਕਿਹੜੇ ਕਿਹੜੇ ਟਰੈਕਟਰ ਦੀਆਂ ਮਿਲ ਜਾਣਗੀਆਂ ਜੀ?
ਹਾਂਜੀ, ਸਾਰੇ ਟਰੈਕਟਰ ਮਿਲਣਗੇ ਜੀ, ਆਲ ਇੰਡੀਆ ਪਰਮਿਟ ਇਹਨਾਂ ਕੋਲ।
ਲਗਭਗ ਆਪਣੇ ਕੋਲੇ ਆਲ ਜਿਹੜਾ ਪਾਰਟਸ ਆ ਉਹ ਮਿਲ ਜਾਏਗਾ ਜੀ।
ਸਾਰਾ ਮਿਲ ਜਾਏਗਾ ਜੀ, ਹਰ ਤਰ੍ਹਾਂ ਦੀ ਚੀਜ਼ ਮਿਲ ਜਾਏਗੀ।
ਠੀਕ ਠੀਕ ਹੈ ਜੀ। ਇਹ ਉਹ ਪੈਪ ਰਿੰਚ ਆ ਗਈ ਜੀ ਆਪਣੇ?
ਹਾਂਜੀ, ਪਾਈਪਲਾਈਨ 'ਚ ਵੀ ਆ ਗਏ, ਸਿਲਾਈ 'ਚ ਰਸ਼ੜ ਚਾਬੀਆਂ ਆ ਗਈਆਂ।
ਠੀਕ ਹੈ, ਰੈਂਚਡ ਚਾਬੀਆਂ, ਇਹ ਇਹ ਰੈਂਚਡ ਚਾਬੀਆਂ ਵੀ ਉਸੇ ਰੇਟ ਹੀ ਹੈ ਜੀ?
ਇਹ ਤੋਲ ਗਈ ਪੰਜ ਸੌ ਰੁਪਏ ਕਿਲੋ, ਛੇ ਸੌ ਰੁਪਏ ਕਿਲੋ, ਗੋਟੀਆਂ ਛੇ ਸੌ, ਪੰਜ ਸੌ ਰੁਪਏ ਕਿਲੋ, ਚਾਰ ਸੌ ਰੁਪਏ ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਗੋਟੀਆਂ ਆ ਵੀ ਮਿਲ ਜਾਂਦੀਆਂ ਤੋਲ।
ਹਾਂ, ਰੂਟੀਨ ਦਾ ਮਾਲ ਹੈ, ਰੂਟੀਨ ਚੱਲਦਾ ਰਹਿੰਦਾ ਹੈ, ਜਿਵੇਂ ਸਸਤਾ ਆਉਂਦਾ ਸਸਤਾ ਵੇਚ ਦਿੰਦੇ ਆ, ਮਹਿੰਗਾ ਆਉਂਦਾ ਮਹਿੰਗਾ ਵਿਕੇਗਾ।
ਹਾਂ ਠੀਕ, ਉਹ ਤਾਂ ਮੌਕੇ ਦਾ ਰੇਟ ਆ। ਬਾਕੀ ਇੱਕ ਵਾਰੀ ਤੁਹਾਨੂੰ ਦੱਸਤਾ, ਕੋਈ ਦੋ ਚਾਰ ਦਿਨ ਰਹਿੰਦੇ।
ਹਾਂਜੀ ਹਾਂਜੀ
ਬਾਕੀ ਫੋਨ ਕਰਨ ਦਾ ਇੱਕ ਟਾਈਮ ਦੱਸ ਦਿਓ ਜੀ ਜ਼ਰੂਰ ਵੀ।
ਭਾਈ, ਨੌ ਨੌ ਤੋਂ ਆਪਣਾ ਸੱਤ ਵਜੇ ਤੱਕ ਟਾਈਮ ਫੋਨ ਕਰ ਲਓ ਜਦੋਂ ਮਰਜ਼ੀ।
ਠੀਕ ਹੈ, ਨੌ ਤੋਂ ਸੱਤ ਵਜੇ ਤੱਕ।
ਰਾਤ ਕੋਈ ਬੰਦੇ ਉਹਨਾਂ ਨੂੰ ਫੋਨ ਕਰ ਦਿੰਦੇ ਬੇਟਾਈਮੇ, ਰਾਤੀ ਗਿਆਰਾਂ ਵਜੇ ਕਰ ਲੈਂਦੇ, ਸਵੇਰੇ ਛੇ ਵਜੇ ਕਰ ਦਿੰਦੇ ਆ, ਉਹ ਬੰਦਾ ਫਿਰ ਡਿਸ ਪਰੇਸ਼ਾਨ ਹੁੰਦਾ ਹੈਗਾ ਥੋੜ੍ਹਾ ਜਿਹਾ।
ਆ ਬਹੁਤ ਪਰੇਸ਼ਾਨ ਹੁੰਦਾ ਜੀ। ਤੇ ਚਲੋ ਮੈਂ ਬਾਕੀ ਹੋਰ ਅੱਗੇ ਵਿਖਾ ਦਿੰਦਾ ਜੀ ਸਮਾਨ, ਮਾਈਕ ਮੈਂ ਲੈ ਜਾ।
ਹਾਂਜੀ ਹਾਂਜੀ ਹਾਂਜੀ, ਦੇਖੋ।
ਤੇ ਬਾਕੀ ਰੇਟ ਆ ਜਿਹੜੇ ਤੁਸੀਂ ਵੀਰ ਤੋਂ ਬਾਅਦ ਚੋਂ ਵੀ ਕਨਫਰਮ ਕਰ ਸਕਦੇ ਜੇ। ਤੇ ਫੋਨ ਹੈ ਜਿਹੜਾ ਥੋੜਾ ਜਿਹਾ ਟਾਈਮ ਵੇਖ ਕੇ ਜ਼ਰੂਰ ਕਰਿਆ ਜੇ। ਉਸੇ ਤਰੀਕੇ ਨਾਲ ਚੈਨ ਕੁੱਪੀਆਂ, ਸੰਗਲ, ਜਿਹੜੇ ਕੰਡੀਸ਼ਨ ਆ ਉਸ ਹਿਸਾਬ ਤੇ ਰੇਟ ਲੱਗਣਾ ਇੱਥੇ। ਜਿਵੇਂ ਕਿ ਆ ਨਵਾਂ ਮਾਲ ਆਇਆ, ਠੀਕ ਹੈ, ਆ ਵੀ ਨਵਾਂ ਮਾਲ, ਆ ਵੀ ਨਵਾਂ ਮਾਲ, ਆ ਵੀ ਨਵਾਂ, ਤੇ ਆਹ ਜੈਕ ਪੁਰਾਣੇ ਨੇ ਮਿਲਟਰੀ ਦੇ ਨੇ, ਉਸੇ ਤਰੀਕੇ ਦੇ ਉਹ ਜੈਕ ਨਵੇਂ ਨੇ, ਠੀਕ ਹੈ ਜੀ। ਉਸ ਸਾਈਡ 'ਤੇ ਆਹ ਸੰਗਲ ਪਏ, ਆਹ ਹੈਮਰ ਪਏ, ਹੈਮਰ ਸਾਰੇ ਆ ਗਏ ਲਗਭਗ। ਤੇ ਆਹ ਰਾੜਾਂ ਵਗੈਰਾ, ਇਹ ਵੱਡੀਆਂ ਰਾੜਾਂ ਆ ਗਈਆਂ, ਠੀਕ ਹੈ ਜੀ। ਉਸੇ ਤਰੀਕੇ ਦੇ ਆਹ ਕੁੰਡੀਆਂ ਆ ਗਈਆਂ, ਠੀਕ ਹੈ ਜੀ। ਆ ਆਹ ਜੀਪਾਂ ਦੇ ਮਗਰ ਲੱਗਦੀਆਂ ਨੇ। ਤੇ ਆਹ ਹੁੱਕਾਂ ਆ ਗਈਆਂ, ਆਹ ਸੰਗਲ ਆ ਗਏ ਜੀ, ਟੋਟਲ ਸੰਗਲ ਆ ਗਿਆ, ਹੁੱਕਾਂ ਆ ਗਈਆਂ। ਉਸ ਤੋਂ ਬਾਅਦ ਆਹ ਦੇਖੋ, ਆਹ ਸੈੱਟ ਕਿੱਡੇ ਘੈਂਟ ਆਏ ਪਏ ਨੇ, ਇਹ ਬੱਤੀ ਪੀਸਿਸ ਹੈ, ਠੀਕ ਹੈ ਜੀ। ਇਹ ਵੈਸੇ ਰੇਟ ਮੈਂ ਬਾਹਰ ਦੱਸਤਾ, ਇੱਕ ਸੌ ਅੱਠ ਪੀਸਿਸ ਤੱਕ ਦਿਖਾਤਾ। ਆਹ ਦੇਖੋ ਜੀ ਪਿੰਨਾਂ, ਪਿੰਨਾਂ ਜਿੰਨੀਆਂ ਮਰਜ਼ੀ, ਜਿੰਨੇ ਦੁਕਾਨ ਤੇ ਲਿਆਣੀਆਂ ਉਹ ਲਿਜਾ ਸਕਦਾ। ਟਾਪ ਲਿੰਕਾਂ ਆ ਗਈਆਂ, ਲਿੰਕਾਂ ਆ ਗਈਆਂ, ਲੱਪਿਆ। ਉਸ ਤੋਂ ਬਾਅਦ ਟੋਚਨ ਵਾਲੀ ਆਪਣੀ ਕੀ ਕਹਿੰਦੇ ਨੇ ਇਹਨੂੰ ਹੈ, ਪਟਾ ਪਟਾ। ਤੇ ਉਸੇ ਤਰੀਕੇ ਦੇ ਆ ਵੇਖੋ ਸੈੱਟ ਦੇ ਸੈੱਟ ਪਏ ਨੇ, ਆ ਵੇਖੋ ਕੰਪਲੀਟ। ਤੇ ਟੋਟਲ ਜਿਹੜੇ ਪਾਨੇ ਨੇ ਚੈੱਕ ਕਰੋ, ਐਵੇਂ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਮੈਂ ਤੇ ਇਹੀ ਆਨਾ ਵੀ ਆਹ ਦੇਖੋ ਇੱਧਰ ਜਿੰਨੇ ਮਰਜ਼ੀ, ਆਹ ਦੇਖੋ ਉਹ ਚੀਜ਼ ਮਿਲੇਗੀ ਤੁਹਾਨੂੰ, ਹਰ ਇੱਕ ਚੀਜ਼ ਮਿਲੇਗੀ। ਇੱਧਰ ਦੇਖੋ, ਆਹ ਦੇਖੋ ਹਰ ਇੱਕ ਚੀਜ਼ ਤਰ੍ਹਾਂ ਦੇ ਜਿਹੜਾ ਸਪੇਅਰ ਪਾਰਟ ਆ ਤੁਹਾਨੂੰ ਮਿਲ ਜਾਏਗਾ। ਉਹ ਲਿੰਕਾਂ ਵੀ ਪਈਆਂ ਨੇ। ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਨੰਬਰ ਹੈ ਜਿਹੜਾ ਤੁਹਾਨੂੰ ਦੱਸ ਚੁੱਕੇ ਹਾਂ, ਪਰ ਜਿਹੜਾ ਕਾਲ ਕਰਨ ਦਾ ਸਮਾਂ ਹੈ ਕਿਰਪਾ ਕਰਕੇ ਸਵੇਰੇ ਦਸ ਤੋਂ ਸ਼ਾਮ ਦੇ ਪੰਜ ਵਜੇ ਤੱਕ ਲਾਸਟ ਕਾਲ ਹੁੰਦੀ ਹੈ, ਨਾ ਤੰਗ ਕਰਿਆ ਕਰੋ। ਜਿਨ੍ਹਾਂ ਦੀ ਲੈਂਗੁਏਜ ਨਹੀਂ ਸਮਝ ਆਉਂਦੀ, ਹਿੰਦੀ ਪੰਜਾਬੀ ਤੇ ਇਹ ਵਾਲੇ ਜ਼ਰੂਰ ਕਰ ਲੈਣ ਵੀਰ, ਬਾਕੀ ਅਦਰ ਸਟੇਟ ਦੇ ਨਾ ਕਰਨ। ਹਿੰਦੀ ਪੰਜਾਬੀ ਜੇ ਕਿਸੇ ਨੂੰ ਗੱਲ ਕਰਨੀ ਆਉਂਦੀ ਉਹ ਕਰਨ ਫੋਨ, ਤੇ ਹੋਰ ਨਾ ਕਰਨੀ। ਵੀਡੀਓ ਨੂੰ ਸ਼ੇਅਰ ਕਰਿਆ ਜੀ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ।